ਅੱਜ ਹੀ ਧੁੱਪ ਨਿਕਲੀ ਸੀ, ਅੱਜ ਹੀ ਤੁਸੀਂ ਆ ਗਏ ਮਗਰੀ, ਹੈਂ। ਕੀ ਕਰੀਏ ਬਾਈ ਯਾਰ ਇਹਨਾਂ ਦਾ ਯਾਰ। ਮੈਨੂੰ ਕਈ ਬੰਦਿਆਂ ਨੇ ਕਿਹਾ ਸੀ। ਉਹ ਕਿਵੇਂ ਆ ਬਾਈ, ਆ ਜਾ, ਇੱਥੇ ਹੀ ਖੜ ਗਿਆ ਬਾਹਰ ਚ, ਮੈਂ ਤਾਂ ਕੀੜਿਆਂ ਦੀ ਗੱਲ ਕਰੀ ਜਾਂਦਾ ਸੀ।
ਬਾਈ ਯਾਰ, ਤੇਰੇ ਘਰੇ ਕੀੜਿਆਂ ਦਾ ਭੌਣਾ, ਇਹਨਾਂ ਨੂੰ ਛੱਡਿਆ ਕਿਤੇ ਯਾਰ?
ਉਹ ਛੱਡਣ ਦੀ ਗੱਲ ਸੁਣ ਲੈ ਭਰਾ ਮੇਰਿਆ, ਮੈਨੂੰ ਕਹਿੰਦੇ ਯੂਨਿਟ ਪਾ ਦੇ।
ਅੱਛਾ।
ਮੈਂ ਕੀ ਕਰਿਆ ਭਰਾਵਾ, ਇੱਥੇ ਸੱਤ ਨਾਜਾ ਕਰ ਲਿਆ, ਇਕੱਠੇ ਕਰਕੇ ਸਾਰੇ ਪਾ ਕੇ ਲਿਫਾਫੇ 'ਚ ਮੈਂ ਤਾਂ ਉਹ ਛੱਡਿਆ ਨਹਿਰ ਤੇ।
ਅੱਛਾ।
ਕਾਹਨੂੰ ਗਏ?
ਇੱਥੇ ਫੇਰ ਆ।
ਇੱਥੋਂ ਮੈਂ ਕਿਹਾ ਉਦੋਂ ਵੀ ਜ਼ਿਆਦੇ ਆਉਂਦਿਆਂ ਨੂੰ ਘਰੇ। ਫੇਰ ਕੀ ਹੋਇਆ, ਮੈਨੂੰ ਕਹਿੰਦੇ ਕਿ ਐਂ ਕਰ ਬਈ ਯਾਰ, ਕੀੜੇ ਕਿ ਜਾਂਦੇ ਤਾਂ ਕਿਉਂ ਵਗ ਜਾਂਦੇ ਆ, ਕਹਿੰਦੇ ਮੱਸਿਆ ਤੇ ਲੈ ਜਾ। ਮੈਂ ਭਰਾਵਾ ਉਹੀ ਆ ਕੇ ਕਰਿਆ ਕੀ ਹੱਲ, ਇੱਥੇ ਪਾ ਕੇ ਕਣਕ ਕੁਣਕ ਜੀ ਚੌਲ ਤੇ ਮੈਂ ਤਾਂ ਦੇਤਾ ਛਿੱਟਾ, ਮੈਂ ਤਾਂ ਭਰਾਵਾ ਡੋਲੂ ਭਰ ਲਿਆ। ਮੱਸਿਆ ਤੇ ਛੱਡਿਆ ਆ।
ਅੱਛਾ, ਮੱਸਿਆ ਤੇ ਵੀ ਨਵਾਇਆ?
ਉੱਥੇ ਵੀ ਨਹੀਂ ਜਾਂਦੇ, ਖਬਰਾਂ ਕੀ ਭਾਲਦੇ ਆ ਇੱਥੋਂ ਯਾਰ ਇਹ। ਕਿੱਥੇ ਜੀ ਲੱਗਿਆ ਇਹਨਾਂ ਦਾ?
ਇਹ ਤਾਂ ਭਰਾਵਾ ਮੈਨੂੰ ਨਹੀਂ ਪਤਾ, ਇਹ ਤਾਂ ਤੇਰੇ ਕੋਲ ਹੀ ਹੈ।
ਇਹ ਦੰਦੀ ਵੱਢਦੇ ਨੇ, ਹੋਰ ਤਾਂ ਕੁਝ ਨਹੀਂ ਕਹਿੰਦੇ।
ਦੰਦੀ ਵੀ ਕਸੂਤੇ ਥਾਂ ਵੱਢਦੇ?
ਕਸੂਤੇ ਥਾਂ, ਮੈਂ ਪਹਿਲਾਂ ਦੱਸ ਕੇ ਤਾਂ ਗਿਆ ਜਰਾ, ਇਹ ਨਹੀਂ ਪਤਾ ਹੁਣ ਮੈਂ ਤੇ ਕੀ ਦੱਸਾਂ ਤੈਨੂੰ, ਉੱਥੇ ਖੁਰਕ ਵੀ ਨਹੀਂ ਹੁੰਦੀ ਜਿੱਥੇ ਦੰਦੀ ਵੱਢਦੇ ਆ। ਉਹ ਸੁਣ ਲੈ ਭਰਾਵਾ ਦੰਦੀ ਦੀ ਗੱਲ।
ਹਾਂ।
ਇੱਕ ਤਾਂ ਮੇਰੇ ਇਹੋ ਜਿਹੇ ਥਾਂ ਤੇ ਦੰਦੀ ਵੱਢੀ, ਮੈਂ ਤੈਨੂੰ ਦੱਸਦਾ ਨਹੀਂ, ਇੱਕ ਥਾਂ ਦੱਸ ਦਿੰਦਾ।
ਦੱਸ।
ਮੇਰੇ ਤਾਂ ਭਰਾਵਾ ਢੂਹੀ 'ਚ ਵੱਢ ਲਈ।
ਅੱਛਾ।
ਨਾ ਤਾਂ ਮੇਰਾ ਹੱਥ ਜਾਂਦਾ ਉੱਥੇ, ਨਾ ਲੱਤ ਜਾਂਦਾ, ਨਾ ਪੈਰ ਜਾਂਦਾ। ਮੈਂ ਤਾਂ ਭਰਾਵਾ ਕਰਿਆ ਕਿ ਨਾ ਐਂ ਤੁਰਿਆ ਗਿਆ।
ਅੱਛਾ।
ਐਂ ਕਰੀ ਗਿਆ ਮੈਂ ਤਾਂ ਭਰਾਵਾ, ਐਂ ਘਸਾਈ ਗਿਆ।